ਹੈਲੋ ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਕਿਵੇਂ ਤੁਸੀਂ ਸਾਰੇ? ਹੋਪ ਕਿ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਮੈਂ ਬਿੰਦੂ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਆਪਣੇ YouTube channel ਤੇ, ਜਿਹਦਾ ਨਾਮ ਹੈਗਾ sahib Khushi vlog। ਤੇ ਲੋ ਜੀ, ਆ ਗਈ ਮੈਂ ਤੁਹਾਡੇ ਲਈ ਇੱਕ ਬਹੁਤ ਸੋਹਣੀ ਵੀਡੀਓ ਲੈ ਕੇ। ਇਹ ਹੈਗੇ ਕੱਚਾ ਦੁੱਧ, 2-3 ਚਮਚੇ ਕੱਚੇ ਦੁੱਧ ਦੇ, ਤੇ ਇਹਦੇ ਵਿੱਚ ਦੋ ਚੀਜ਼ਾਂ ਆਪਾਂ ਹੋਰ ਮਿਕਸ ਕਰਨੀਆਂ ਨੇ। ਇਹ ਕੱਚਾ ਦੁੱਧ ਜਿਹੜਾ ਹੁੰਦਾ ਨਾ, ਤੁਹਾਡੀ ਸਕਿਨ ਨੂੰ ਨਾ ਬ੍ਰਾਈਟ ਬਣਾਉਂਦਾ ਹੈ। ਖਾਸ ਕਰਕੇ ਸਰਦੀਆਂ ਦੇ ਵਿੱਚ ਕੱਚਾ ਦੁੱਧ, ਗਰਮੀ ਹੋਵੇ ਸਰਦੀ ਹੋਵੇ, ਕੱਚਾ ਦੁੱਧ ਅਗਰ ਆਪਾਂ ਇਸ ਤਰੀਕੇ ਨਾਲ ਇਸਤੇਮਾਲ ਕਰ ਲਵਾਂਗੇ ਨਾ ਚਿਹਰੇ ਤੇ, ਚਿਹਰਾ ਇੱਕਦਮ ਦੁੱਧ ਵਾਂਗੂ ਹੀ ਮਤਲਬ ਕਿ ਐਨ ਮੁਲਾਇਮ ਹੋ ਜਾਏਗਾ ਤੇ ਦੁੱਧ ਵਾਂਗੂ ਹੀ ਤੁਹਾਡੀ ਸਕਿਨ ਹੋ ਜਾਏਗੀ ਚਮਕਦਾਰ ਤੇ ਐਨ ਵਾਈਟ ਵਾਈਟ। ਠੀਕ ਹੈ, ਬਹੁਤ ਹੀ ਪਿਆਰਾ ਇਹ ਵਾਲਾ ਜੋ ਮੈਂ ਤੁਹਾਨੂੰ ਦੱਸ ਰਹੀ ਹਾਂ ਫੇਸ ਪੈਕ, ਫੇਸ਼ੀਅਲ ਕਹਿ ਲਓ, ਫੇਸ ਪੈਕ ਕਹਿ ਲਓ, ਬਹੁਤ ਵਧੀਆ। ਤੇ ਕਿਹੜੀਆਂ ਕਿਹੜੀਆਂ ਚੀਜ਼ਾਂ ਇਸਤੇਮਾਲ ਕਰਕੇ ਆਪਾਂ ਇਹਨੂੰ ਆਪਣੇ ਚਿਹਰੇ ਤੇ ਲਗਾਉਣਾ ਹੈਗਾ। ਪਹਿਲਾਂ ਤੇ ਆਪਾਂ ਕੀ ਕਰਨਾ, ਕੱਚਾ ਦੁੱਧ ਲਿਆ ਹੈ, ਠੀਕ ਹੈ। ਕੱਚੇ ਦੁੱਧ ਨੂੰ ਪਹਿਲਾਂ ਆਪਾਂ ਇਸ ਤਰੀਕੇ ਨਾਲ ਫੇਸ ਮੈਂ ਬਿਲਕੁਲ ਵਾਸ਼ ਕਰ ਲਿਆ ਹੈ ਤੇ ਮੈਂ ਕੱਚੇ ਦੁੱਧ ਦੀ ਪਹਿਲਾਂ ਤੇ ਕਰ ਦਿੰਨੀ ਆ ਪੂਰੀ ਫੇਸ ਤੇ ਕਲੀਨਿੰਗ। ਇਸ ਤਰੀਕੇ ਨਾਲ ਆਪਾਂ ਕੱਚੇ ਦੁੱਧ ਦੀ ਕਰ ਲੈਣੀ ਕਲੀਨਿੰਗ। ਫੇਸ ਵਾਸ਼ ਕਰ ਲਓ ਚੰਗੀ ਤਰ੍ਹਾਂ। ਇਹਦੇ ਨਾਲ ਕੀ ਹੁੰਦਾ, ਜਿਹੜੀ ਸਕਿਨ ਦੀ ਖੁਸ਼ਕੀ ਹੈ ਨਾ ਉਹ ਠੀਕ ਹੋ ਜਾਂਦੀ ਹੈ, ਸਕਿਨ ਤੇ ਜਿਹੜਾ ਕਾਲਾਪਨ ਹੁੰਦਾ ਉਹ ਠੀਕ ਹੋ ਜਾਂਦਾ ਹੈ, ਸਕਿਨ ਤੇ ਕਈ ਵਾਰ ਮੈਲ ਜੰਮੀ ਹੁੰਦੀ ਹੈ ਨਾ, ਸਾਫ਼ ਨਹੀਂ ਹੁੰਦੀ, ਉਹ ਠੀਕ ਹੁੰਦੀ ਹੈ। ਅਗਰ ਤੁਸੀਂ ਡੇਲੀ ਕਰੋਗੇ ਤਾਂ ਤੁਹਾਡੀਆਂ ਜਿਹੜੀਆਂ ਛਾਈਆਂ, pigmentation ਹੈਗੀ ਉਹ ਵੀ ਸਾਰੀ ਠੀਕ ਹੋ ਜਾਏਗੀ, ਚਿਹਰੇ ਦੀ ਡਲਨੈਸ ਜਿਹੜੀ ਉਹ ਵੀ ਸਾਰੀ ਹੀ ਠੀਕ ਹੋ ਜਾਏਗੀ। ਤੇ ਹੁਣ ਧੁੱਪ ਮਤਲਬ ਕਿ ਸਰਦੀ ਹੈ ਨਾ, ਤਾਂ ਆਪਾਂ ਨੂੰ ਧੁੱਪ 'ਚ ਬਹਿਣਾ ਵਧੀਆ ਲੱਗਦਾ ਹੈ ਤੇ ਧੁੱਪ ਦੇ ਨਾਲ ਜਿਹੜੀ ਟੈਨ ਆ ਜਾਂਦੀ ਹੈ ਉਹ ਰਿਮੂਵ ਹੋਣੀ ਸ਼ੁਰੂ ਹੋ ਜਾਂਦੀ ਹੈ ਅਗਰ ਤੁਸੀਂ ਡੇਲੀ ਇਸ ਤਰੀਕੇ ਨਾਲ ਦੁੱਧ ਦਾ ਇਸਤੇਮਾਲ ਕਰੋਗੇ। ਆ ਦੇਖੋ, ਇਸ ਤਰੀਕੇ ਨਾਲ ਮੈਂ ਚੰਗਾ ਹੀ ਆਪਣੇ ਮਤਲਬ ਕਿ ਸਾਰੇ ਫੇਸ ਤੇ ਦੁੱਧ ਨੂੰ ਫੈਲਾ ਲਿਆ ਹੈ। ਤੇ ਜਦ ਤੱਕ ਮੈਂ ਇਸੇ ਹੀ ਦੁੱਧ ਦੇ ਵਿੱਚ ਦੋ ਚੀਜ਼ਾਂ ਹੋਰ ਮਿਕਸ ਕਰਦੀ ਹਾਂ, ਉਹ ਕਿਹੜੀਆਂ ਨੇ, ਤੁਸੀਂ ਜਦ ਤੱਕ ਕੀ ਕਰੋ, ਚੈਨਲ ਤੇ ਜਿਹੜੇ ਨਵੇਂ ਆਏ ਚੈਨਲ ਸਬਸਕ੍ਰਾਈਬ ਕਰ ਲਓ, ਬੈਲ ਨੂੰ ਜ਼ਰੂਰ ਪ੍ਰੈਸ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ ਤੇ ਵੀਡੀਓ ਨੂੰ ਲਾਈਕ ਵੀ ਜ਼ਰੂਰ ਕਰਨਾ। ਤੇ ਦੇਖੋ, ਇੱਦਾਂ ਆਪਾਂ ਕੋਟਨ ਪੈਡ ਲਏ ਨੇ, ਜੇ ਕੋਟਨ ਪੈਡ ਨਹੀਂ ਹੈਗੇ ਤਾਂ ਤੁਸੀਂ ਰੂੰ ਲੈ ਸਕਦੇ ਹੋ, ਕੋਟਨ ਲੈ ਸਕਦੇ ਹੋ ਸਿੰਪਲ। ਇਸ ਤਰੀਕੇ ਨਾਲ ਤੁਸੀਂ ਵੈਸੇ ਨਾ ਕੋਟਨ ਬੋਲ, ਕੋਟਨ ਪੈਡ ਹੀ ਵਰਤਣੇ ਚਾਹੀਦੇ ਨੇ ਕਿਉਂਕਿ ਇਹ ਕਲੀਨ ਹੁੰਦੇ ਨੇ ਬਿਲਕੁਲ ਤੇ ਕੋਈ ਵੀ ਚਿਹਰੇ ਤੇ ਕਿਸੇ ਪ੍ਰਕਾਰ ਦਾ ਹਾਨੀਕਾਰਕ ਨਹੀਂ ਹੁੰਦਾ। ਤੁਸੀਂ ਨੈਕ ਤੇ ਲਗਾ ਸਕਦੇ, ਕਿਉਂਕਿ ਜਿਵੇਂ ਹੁਣ ਸਰਦੀ ਹੈ ਨਾ, ਸਰਦੀਆਂ ਵਿੱਚ ਨਾ ਜ਼ਿਆਦਾ ਫੇਸ ਪੈਕ ਲਗਾਉਣਾ, ਵਾਰ-ਵਾਰ ਮੂੰਹ ਧੋਣਾ ਬੜਾ ਹੀ ਔਖਾ ਲੱਗਦਾ ਹੈ। ਤੇ ਪਰ ਸਰਦੀਆਂ ਵਿੱਚ ਹੀ ਜਿਹਨੇ ਕੇਅਰ ਕਰ ਲਈ ਨਾ ਆਪਣੀ ਸਕਿਨ ਦੀ, ਤੇ ਉਹ ਫਿਰ ਸਾਰੀ ਉਮਰ ਤੇ ਸਾਰੇ ਸਾਲ ਹੀ ਆਪਣੇ ਜਿਹੜੀ ਸਕਿਨ ਹੈ ਨਾ ਉਹਨੂੰ ਵਧੀਆ ਤੇ ਐਨ ਕਲੀਅਰ ਰੱਖੇਗਾ, ਕਿਉਂਕਿ ਸਰਦੀਆਂ ਵਿੱਚ ਖਾਸ ਕਰਕੇ ਜਿਹੜੇ ਫੇਸ ਪੈਕ ਨੇ ਬਹੁਤ ਕੰਮ ਕਰਦੇ ਆ ਫੇਸ ਤੇ। ਤੇ ਉਸੇ ਹੀ ਕੱਚੇ ਦੁੱਧ ਦੇ ਵਿੱਚ ਆਪਾਂ ਕੀ ਕਰਨਾ ਹੈਗਾ, ਇਹ ਹੈਗਾ ਚਾਵਲਾਂ ਦਾ ਆਟਾ, ਯਾਨੀ ਕਿ ਰਾਈਸ ਪਾਊਡਰ। ਵੀਡੀਓ ਵੱਧ ਤੋਂ ਵੱਧ ਲਾਈਕ ਕਰ ਦਿਓ, ਜਲਦੀ ਜਲਦੀ ਸਬਸਕ੍ਰਾਈਬ ਕਰ ਦਿਓ ਜਿਹੜੇ ਚੈਨਲ ਤੇ ਨਵੇਂ ਆਏ ਨਾ। ਉਹ ਫਿਰ ਆਪਾਂ ਪਾ ਲਿਆ ਇੱਕ ਚਮਚੇ ਦੇ ਵਿੱਚ ਰਾਈਸ ਪਾਊਡਰ, ਠੀਕ ਹੈ, ਰਾਈਸ ਆਟਾ। ਤੇ ਜਿਹੜੀ ਦੂਸਰੀ ਚੀਜ਼ ਉਹ ਆਪਾਂ ਕੀ ਮਿਕਸ ਕਰਨੀ, ਹਨੀ। ਇਹ ਦੇਖੋ, ਇਹ ਕਰਨੀ ਆਪਾਂ ਮਿਕਸ, ਸਿਰਫ ਇਹੀ ਲੈਣਾ ਹੈ। ਦੁੱਧ ਲਿਆ ਏ, ਰਾਈਸ ਪਾਊਡਰ ਲਿਆ ਏ ਤੇ ਹਨੀ ਲਿਆ ਏ। ਹਨੀ ਜਿਹੜਾ ਹੁੰਦਾ ਆਪਣੇ ਚਿਹਰੇ ਨੂੰ ਮੋਇਸਚਰਾਈਜ਼ਰ ਕਰਦਾ ਏ, ਦਾਗ ਧੱਬੇ ਜਿਹੜੇ ਹੁੰਦੇ ਨੇ ਉਹ ਆਪਣੇ ਕੰਮ ਕਰਦਾ, ਬਹੁਤ ਹੀ ਵਧੀਆ ਹੁੰਦਾ ਏ। ਕਿਸੇ ਵੀ ਬ੍ਰਾਂਡ ਦਾ ਤੁਸੀਂ ਵਧੀਆ ਜਿਹਾ ਹਨੀ ਲੈ ਸਕਦੇ ਹੋ, ਠੀਕ ਹੈ। ਤੇ ਆਪਾਂ ਇਸ ਤਰੀਕੇ ਨਾਲ ਤਿੰਨੇ ਚੀਜ਼ਾਂ ਨੂੰ ਮਿਕਸ ਕਰ ਲੈਣਾ ਹੈ।
ਤੇ ਬਹੁਤ ਹੀ ਪਿਆਰਾ ਜਿਹਾ ਫੇਸ ਪੈਕ ਬਣ ਕੇ ਹੋ ਗਿਆ ਰੈਡੀ। ਇਹ ਤੁਹਾਡੀ ਸਕਿਨ ਨੂੰ ਇੰਨਾ ਵਾਈਟ ਕਰੇਗਾ, ਇੰਨਾ ਮਤਲਬ ਕਿ ਸੋਹਣਾ ਬਣਾ ਦੇਗਾ ਨਾ। ਅਗਰ ਤੁਸੀਂ ਹਫਤੇ 'ਚ 3-4 ਵਾਰੀ ਇਹ ਕਰ ਲੈਂਦੇ ਹੋ, ਡੇਲੀ ਵੀ ਕਰ ਲੈਂਦੇ ਹੋ, ਤਾਂ ਵੀ ਇਹਦਾ ਕੋਈ ਨੁਕਸਾਨ ਨਹੀਂ ਹੈਗਾ। ਤੁਹਾਡੇ ਚਿਹਰੇ ਨੂੰ ਬਿਲਕੁਲ ਕਲੀਨ ਕਰੇਗਾ, ਬਿਲਕੁਲ ਸਾਫ਼ ਕਰੇਗਾ। ਇਹ ਦੇਖੋ, ਇਸ ਤਰੀਕੇ ਨਾਲ ਆਪਾਂ ਲੈ ਲਿਆ ਹੈ, ਠੀਕ ਹੈ। ਇਹਨੂੰ ਤੁਸੀਂ ਚਾਹੋ ਤਾਂ ਬ੍ਰਸ਼ ਦੀ ਮਦਦ ਨਾਲ ਵੀ ਲਾ ਸਕਦੇ ਹੋ, ਚਾਹੇ ਤਾਂ ਤੁਸੀਂ ਹੱਥਾਂ ਨਾਲ ਵੀ ਲਾ ਸਕਦੇ ਹੋ। ਮੈਂ ਪਹਿਲਾਂ ਮਤਲਬ ਕਿ ਪਹਿਲਾਂ ਮੈਂ ਫੇਸ ਬਿਲਕੁਲ ਵਾਸ਼ ਨਹੀਂ ਕੀਤਾ, ਜਿਹੜਾ ਮੈਂ ਦੁੱਧ ਨਾਲ ਕਲੀਨ ਕੀਤਾ, ਇਹਦੇ ਉੱਪਰ ਹੀ ਆਪਾਂ ਇਹਦਾ ਕੀ ਕਰਨਾ ਹੈ, ਪੂਰੀ ਤਰੀਕੇ ਨਾਲ ਇਹਦਾ ਫੇਸ਼ੀਅਲ ਜਿਹਾ ਕਰ ਲੈਣਾ ਹੈ। ਦੇਖੋ, ਬਹੁਤ ਹੀ ਪਿਆਰਾ ਤੇ ਬਹੁਤ ਹੀ ਯੂਨੀਕ ਜਿਹਾ ਫੇਸ ਪੈਕ ਬਣ ਕੇ ਹੋ ਗਿਆ ਰੈਡੀ, ਜਿਹੜਾ ਤੁਹਾਡੀ ਸਕਿਨ ਨੂੰ ਇੱਕਦਮ ਵਾਈਟ, ਇੱਕਦਮ ਟਾਈਟ ਕਰੇਗਾ। ਰਿੰਕਲ ਝੁਰੜੀਆਂ ਸਾਰੀਆਂ ਹੌਲੀ ਹੌਲੀ ਰਿਮੂਵ ਹੁੰਦੀਆਂ ਸ਼ੁਰੂ ਹੋ ਜਾਣਗੀਆਂ ਨੇ। ਜਦੋਂ ਤੁਸੀਂ ਆਪਾਂ ਪੂਰੀ ਤਰੀਕੇ ਨਾਲ ਆਪਾਂ ਕੇਅਰ ਕਰਨ ਲੱਗ ਗਏ ਨਾ ਆਪਣੇ ਫੇਸ ਦੀ, ਤੇ ਤੁਹਾਡਾ ਜਿਹੜਾ ਫੇਸ ਇੱਕਦਮ ਹੀ ਬ੍ਰਾਈਟ ਹੋ ਜਾਏਗਾ, ਇੱਕਦਮ ਉਮਰਲੈਸ ਹੋ ਜਾਓਗੇ। ਜੇ ਤੁਸੀਂ 40 ਸਾਲ ਦੇ ਨਾ ਮੇਰੇ ਵਾਂਗੂ, ਤੇ ਜਿੱਦਾਂ ਮੈਂ 20 ਸਾਲ ਦੀ ਲੱਗਦੀ, 25 ਸਾਲ ਦੇ ਸਾਰੇ ਕਹਿੰਦੇ ਨੇ, ਤੁਸੀਂ ਵੀ ਉੱਦਾਂ ਦੇ ਹੀ ਲੱਗੋਗੇ ਜੇ ਤੁਸੀਂ ਪ੍ਰੋਪਰ ਸਕਿਨ ਦੀ ਕੇਅਰ ਕਰੋਗੇ ਤਾਂ, ਠੀਕ ਹੈ। ਖਾਣ ਪੀਣ 'ਚ ਧਿਆਨ ਰੱਖਿਆ ਕਰੋ, ਮੈਂ ਤੁਹਾਨੂੰ ਦੱਸੂ ਕਰੂੰਗੀ। ਮਤਲਬ ਕੱਲ੍ਹ ਮੈਂ ਵੀਡੀਓ ਬਣਾਵਾਂਗੀ, ਤੁਹਾਨੂੰ ਮੈਂ ਦੱਸੂੰਗੀ ਮੈਂ ਕਿਹੜੇ ਸੀਡਸ ਲੈਂਦੀ ਹਾਂ ਜਿਹੜੇ ਮੈਨੂੰ ਓਮੇਗਾ 3 ਭਰਪੂਰ ਮਾਤਰਾ ਵਿੱਚ ਮਿਲਦਾ ਹੈ। ਤੇ ਓਮੇਗਾ 3 ਜਿਹੜਾ ਹੁੰਦਾ ਹੈ ਉਹ ਆਪਣੀ ਬੋਡੀ ਲਈ ਬਹੁਤ ਵਧੀਆ ਹੁੰਦਾ, ਖਾਸ ਕਰਕੇ ਆਪਣੀ ਸਕਿਨ ਲਈ, ਠੀਕ ਹੈ। ਵੈਸੇ ਤਾਂ ਓਮੇਗਾ 3 ਜਿਹੜੇ ਮੱਛੀ ਲੋਕ ਖਾਂਦੇ ਆ ਨਾ, ਉਹਨਾਂ ਦੀ ਸਕਿਨ ਤੁਸੀਂ ਦੇਖ ਲਓ ਕਿੰਨੀ ਵਧੀਆ ਹੁੰਦੀ, ਵਾਈਟ ਵਾਈਟ ਤੇ ਕਿੰਨੀ ਕਲੀਅਰ ਸਕਿਨ ਹੁੰਦੀ, ਕਿਉਂਕਿ ਉਹ ਵਿੱਚ ਮੱਛੀ ਵਿੱਚ ਓਮੇਗਾ 3 ਹੁੰਦਾ। ਤੇ ਹੁਣ ਸਾਡੇ ਵਰਗੇ, ਜਿਵੇਂ ਹੁਣ ਮੈਂ ਨਹੀਂ ਖਾਂਦੀ ਤੇ ਮੇਰੇ ਵਰਗੀਆਂ ਹੋਰ ਭੈਣਾਂ ਨੇ ਨਹੀਂ ਖਾਂਦੀਆਂ ਹੈਗੀਆਂ, ਤੇ ਉਹਨਾਂ ਨੇ ਕੀ ਖਾਣਾ? ਮੈਂ ਕੱਲ੍ਹ ਨੂੰ ਤੁਹਾਨੂੰ ਵੀਡੀਓ ਜਿਹੜੀ ਹੈ ਨਾ, ਕੱਲ੍ਹ ਨੂੰ 10 ਵਜੇ ਵੀਡੀਓ ਆਊਗੀ, ਉਹਦੇ ਵਿੱਚ ਦੱਸਾਂਗੀ ਤੁਸੀਂ ਡੇਲੀ ਕੀ ਖਾ ਸਕਦੇ ਹੋ ਸਰਦੀਆਂ ਵਿੱਚ ਖਾਸ ਕਰਕੇ। ਇਹ ਸਰਦੀਆਂ ਦਾ ਮੈਂ ਸਾਰਾ ਹੀ ਤੁਹਾਨੂੰ ਜੋ ਵੀ ਇਹ ਰੈਮਡੀਆਂ ਦੱਸ ਰਹੀ ਹਾਂ ਕਿ ਤੁਹਾਨੂੰ ਸਰਦੀ ਵਿੱਚ ਤੁਹਾਡੀ ਸਕਿਨ ਜਿਹੜੀ ਇੱਕਦਮ ਟਾਈਟ ਤੇ ਇੱਕਦਮ ਨਿਖਰੀ ਰਵੇ, ਠੀਕ ਹੈ ਜੀ। ਤੇ ਆਹ ਦੇਖੋ, ਹੁਣ ਆਪਾਂ ਇਹਨੂੰ ਫੇਸ ਪੈਕ ਨੂੰ ਲਗਾ ਲਿਆ। ਪਹਿਲਾਂ ਮੈਂ ਹੁਣ ਚੰਗੀ ਤਰ੍ਹਾਂ ਇਹਦੇ ਨਾਲ ਆਪਣੇ ਚਿਹਰੇ ਦੀ ਮਸਾਜ ਕਰਾਂਗੀ। ਦੇਖੋ ਕਿੰਨਾ ਸੌਫਟ ਜਿਹਾ ਲੱਗ ਰਿਹਾ, ਬਹੁਤ ਵਧੀਆ ਲੱਗ ਰਿਹਾ ਹੈ, ਠੀਕ ਹੈ। ਪਹਿਲਾਂ ਮੈਂ 5 ਮਿੰਟ ਪੂਰੀ, ਜਿਵੇਂ ਮੈਂ ਦੱਸਣੀ ਹੁੰਦੀ ਆ, ਕੋਈ ਵੀ ਫੇਸ ਪੈਕ ਲਗਾ ਕੇ ਤੇ ਤੁਸੀਂ ਕਲੀਨ ਆਪਣੇ ਚਿਹਰੇ ਦੀ ਕਲੀਨਿੰਗ ਜੀ ਕਰਿਆ ਕਰੋ, ਬਿਲਕੁਲ ਸਾਫ਼ ਕਰਿਆ ਕਰੋ, ਸਕਰਬ ਵੀ ਹੋ ਜਾਵੇ ਤੇ ਸਕਿਨ ਨੂੰ ਇੱਕਦਮ ਉਹ ਵੀ ਮਸਾਜ ਵੀ ਹੋ ਜਾਵੇ, ਕਿਉਂਕਿ ਜਿਹੜਾ ਬਲੱਡ ਸਰਕਲ ਹੁੰਦਾ ਨਾ ਸਕਿਨ ਦਾ, ਉਹ ਜ਼ਰੂਰੀ ਹੁੰਦਾ ਹੈ ਕਿ ਹਰ ਵੇਲੇ ਆਪਣਾ ਬਲੱਡ ਸਰਕਲ ਵਧੀਆ ਤਰੀਕੇ ਨਾਲ ਚੱਲਦਾ ਰਹਿਣਾ ਚਾਹੀਦਾ ਚਿਹਰੇ ਦਾ, ਤਾਂ ਕਿਤੇ ਜਾ ਕੇ ਆਪਣਾ ਰੰਗ ਨਿਖਰਦਾ। ਇਹ ਫੇਰ ਹੋ ਜਾਂਦਾ। ਅਗਰ ਤੁਸੀਂ ਪਾਰਟੀ, ਵਿਆਹ ਤੇ ਕਿਤੇ ਵੀ ਹੁਣ ਸਰਦੀ 'ਚ ਕਿਤੇ ਜਾਣਾ ਹੋਵੇ ਤਾਂ ਫਟਾਫਟ ਤੁਸੀਂ ਕੀ ਕਰੋ, ਚਾਵਲ ਦਾ ਆਟਾ ਲੈ ਲਓ, ਪੀਸ ਕੇ ਰੱਖ ਲਓ, ਨਹੀਂ ਤਾਂ ਵੈਸੇ ਔਨਲਾਈਨ ਵੀ ਮਿਲ ਜਾਂਦਾ, ਤੁਸੀਂ ਲਿਆ ਵੀ ਸਕਦੇ ਹੋ। ਨਹੀਂ ਤਾਂ ਹੈ ਚਾਵਲਾਂ ਨੂੰ ਤੁਸੀਂ ਕੀ ਕਰੋ, ਪੀਸ ਕੇ ਮਿਕਸੀ 'ਚ ਪਾਊਡਰ ਬਣਾ ਕੇ ਤੇ ਉਹਦੇ ਰੱਖ ਸਕਦੇ ਹੋ। ਨਹੀਂ ਤਾਂ ਜਿਹੜੇ ਚਾਵਲ ਹੁੰਦੇ ਨੇ ਨਾ, ਮਤਲਬ ਕਿ ਜਦੋਂ ਬਣਦੇ ਹੋਣ ਚਾਵਲ, ਜਦੋਂ ਆਪਾਂ ਖਾਣ ਵਾਸਤੇ ਬਣਾਉਂਦੇ ਹਾਂ, ਉਹ ਚਾਵਲ ਤੁਸੀਂ ਲੈ ਕੇ ਉਹ ਵੀ ਮਿਕਸੀ ਵਿੱਚ ਗ੍ਰਾਈਂਡ ਕਰਕੇ ਉਹਦੇ ਵਿੱਚ ਦੁੱਧ ਪਾ ਕੇ, ਹਨੀ ਪਾ ਕੇ ਉਹਦਾ ਵੀ ਮਾਸਕ ਤੁਸੀਂ ਲਗਾ ਸਕਦੇ ਹੋ।
ਤੇ ਚਿਹਰੇ ਨੂੰ ਇੱਕਦਮ ਕਲੀਨ ਕਰ ਦਿੰਦਾ ਹੈ। ਮੈਂ ਹੁਣ ਫੇਸ ਤੇ ਲੱਗੀ ਹਾਂ ਲਗਾਉਣ। ਜਦੋਂ ਜਦੋਂ ਤੁਸੀਂ ਲਗਾਉਣਾ ਹੋਵੇ ਨਹਾਉਣ ਤੋਂ ਪਹਿਲਾਂ ਕੰਨਾਂ ਤੇ ਵੀ ਲਗਾਓ, ਆਪਣੇ ਨੈਕ ਤੇ ਵੀ ਲਗਾਓ, ਹੱਥਾਂ ਪੈਰਾਂ ਤੇ, ਜਿੱਦਾਂ ਮਰਜ਼ੀ ਤੁਸੀਂ ਆਪਣੀ ਬੋਡੀ ਤੇ ਲਗਾ ਸਕਦੇ ਹੋ। ਦੇਖੋ, ਬਹੁਤ ਪਿਆਰਾ ਜਿਹਾ ਗਲੋ ਆ ਜਾਂਦਾ ਹੈ। ਆ ਦੇਖੋ, ਕਿੰਨਾ ਵਧੀਆ ਲੱਗ ਰਿਹਾ ਹੈ ਨਾ। 5 ਮਿੰਟ ਮਸਾਜ ਕਰਨ ਵਾਲੇ ਆ। ਦੇਖੋ, ਕਿੰਨਾ ਵਧੀਆ ਗਲੋ ਜਿਹਾ ਆ ਗਿਆ ਚਿਹਰੇ। ਦੇਖੋ, ਵਾਈਟ ਵਾਈਟ ਚਿਹਰਾ ਹੋ ਗਿਆ, ਕਿੰਨਾ ਸੋਹਣਾ, ਕਿੰਨਾ ਕਲੀਨ ਜਿਹਾ ਹੋ ਗਿਆ। ਆ ਦੇਖੋ, ਹੁਣ ਤੁਸੀਂ ਕੀ ਕਰਨਾ ਹੈ? 5 ਮਿੰਟ ਮਸਾਜ ਕੀਤੀ, 10 ਮਿੰਟ ਇਸੇ ਤਰ੍ਹਾਂ ਹੀ ਮੋਟੀ ਲੇਅਰ ਲਾ ਕੇ ਤੁਸੀਂ ਤੇ ਇਹਨੂੰ ਛੱਡ ਦੇਣਾ। 10 ਮਿੰਟ ਬਾਅਦ ਫਿਰ ਜਦੋਂ ਥੋੜ੍ਹਾ ਥੋੜ੍ਹਾ ਡਰਾਈ ਹੋ ਜਾਣਾ, ਤਾਂ ਫਿਰ ਤੁਸੀਂ ਇਹਦੀ ਮਸਾਜ ਕਰਕੇ ਤੇ ਚੰਗੀ ਤਰ੍ਹਾਂ ਆਪਣੇ ਚਿਹਰੇ ਨੂੰ ਨਾ ਵਾਸ਼ ਕਰ ਲਓ ਤੇ ਕੋਈ ਵੀ ਸੋਹਣਾ ਜਿਹਾ ਮੋਇਸਚਰਾਈਜ਼ਰ ਲਗਾ ਲਓ, ਕਿਉਂਕਿ ਨਾ ਸਰਦੀਆਂ 'ਚ ਮੋਇਸਚਰਾਈਜ਼ਰ ਲਗਾਉਣਾ ਬਹੁਤ ਜ਼ਰੂਰੀ ਹੈ। ਜੇ ਸਕਿਨ ਜਦੋਂ ਰੁੱਖੀ ਸੁੱਖੀ ਹੋ ਜਾਂਦੀ ਹੈ ਨਾ ਧੋਣ ਤੋਂ ਬਾਅਦ, ਤੇ ਫਿਰ ਕੀ ਹੁੰਦਾ ਹੈ, ਸਕਿਨ ਤੇ ਜਲਦੀ ਝੁਰੜੀਆਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ, ਜਲਦੀ ਰਿੰਕਲ ਪੈਣੇ ਸ਼ੁਰੂ ਹੋ ਜਾਂਦੇ ਨੇ, ਕਿਉਂਕਿ ਸਕਿਨ ਜ਼ਿਆਦਾ ਡਰਾਈ ਰਹਿਣ ਨਾ ਦਿਆ ਕਰੋ ਸਰਦੀ ਵਿੱਚ ਖਾਸ ਕਰਕੇ। ਅਗਰ ਤੁਸੀਂ ਇਸੇ ਤਰੀਕੇ ਨਾਲ ਜੋ ਮੈਂ ਤੁਹਾਨੂੰ ਰੈਮਡੀ ਦੱਸਦੀ ਹਾਂ, ਕੱਲ੍ਹ ਮੈਂ ਦੇਸੀ ਘਿਓ ਦੀ ਕਰੀਮ ਦੱਸੀ ਸੀ, ਅਗਰ ਉਹ ਤੁਸੀਂ ਇਸਤੇਮਾਲ ਕਰਦੇ ਹੋ, ਮੈਂ ਤੁਹਾਨੂੰ ਵੈਸਲੀਨ ਵਾਲਾ ਦੱਸਿਆ ਸੀ, ਉਹ ਇਸਤੇਮਾਲ ਕਰਦੇ ਹੋ, ਨਾਰੀਅਲ ਵਾਲਾ, ਜੋ ਵੀ ਤੁਸੀਂ ਇਸਤੇਮਾਲ ਕਰਦੇ ਹੋ, ਤੁਹਾਡੀ ਸਕਿਨ ਨੂੰ ਹਾਈਡਰੇਟ ਰੱਖੇਗਾ ਤੇ ਤੁਹਾਡਾ ਚਿਹਰਾ ਜਿਹੜਾ ਇੱਕ ਮੋਇਸਚਰਾਈਜ਼ਰ ਜਿਹਾ ਬਣਿਆ ਰਹੇਗਾ ਤੇ ਕਦੇ ਵੀ ਤੁਹਾਡੀ ਸਕਿਨ ਸੁੱਕੇਗੀ ਨਹੀਂ, ਠੀਕ ਹੈ ਜੀ, ਤੇ ਕਦੇ ਵੀ ਝੁਰੜੀਆਂ ਜਲਦੀ ਨਹੀਂ ਆਉਣਗੀਆਂ। ਤੇ ਲਓ ਜੀ, ਇਹਨੂੰ ਮੈਂ ਹੁਣ ਇੱਦਾਂ ਰੱਖ ਕੇ ਫਿਰ ਮੈਂ ਸਾਫ਼ ਕਰਕੇ ਤੁਹਾਨੂੰ। ਲਓ ਜੀ, ਹੁਣ ਮੈਂ ਮਾੜਾ ਜਿਹਾ ਗਿੱਲਾ ਕਰ ਲਿਆ ਪਾਣੀ ਲਾ ਕੇ ਤੇ ਹੁਣ ਇਹਨੂੰ ਮੈਂ ਚੰਗੀ ਤਰ੍ਹਾਂ ਦੀ ਫਿਰ ਮਸਾਜ ਕਰ ਲਈ ਸੀਗੀ 10 ਮਿੰਟ ਤੋਂ ਬਾਅਦ, ਤੇ ਹੁਣ ਕਰਦੇ ਆਪਾਂ ਇਹਨੂੰ ਸਾਫ਼। ਇਹ ਮੈਂ ਲਿਆ ਹੈਗਾ ਇਹ ਰੁਮਾਲ ਸਾਫ਼ ਜਿਹਾ। ਆਹ ਦੇਖੋ, ਦੇਖੋ ਕਿੰਨਾ ਪਿਆਰਾ, ਵਾਓ, ਕਿੰਨਾ ਪਿਆਰਾ ਗਲੋ ਆਇਆ ਹੈ ਚਿਹਰੇ ਤੇ। ਸਿਰਫ ਦੁੱਧ, ਰਾਈਸ ਪਾਊਡਰ ਤੇ ਹਨੀ, ਤਿੰਨ ਚੀਜ਼ਾਂ ਨੇ ਮਾਤਰ, ਤੇ ਤੁਸੀਂ ਇਹਦਾ ਫੇਸ਼ੀਅਲ ਕਰੋ। ਦੁੱਧ 'ਚ ਸਿਰਫ ਦੋ ਚੀਜ਼ਾਂ ਮਿਕਸ ਕਰਕੇ ਤੇ ਇਸ ਤਰੀਕੇ ਨਾਲ ਲਗਾਓਗੇ ਨਾ, ਤੇ ਚਿਹਰਾ ਇੱਕਦਮ ਤੁਹਾਡਾ ਕਲੀਨ ਹੋ ਜਾਏਗਾ, ਸਾਫ਼ ਹੋ ਜਾਏਗਾ। ਹਫਤੇ 'ਚ ਤਿੰਨ ਚਾਰ ਵਾਰੀ ਕਰ ਸਕਦੇ ਹੋ, ਡੇਲੀ ਵੀ ਕਰ ਸਕਦੇ ਹੋ, ਤਾਂ ਵੀ ਇਹਦਾ ਕੋਈ ਨੁਕਸਾਨ ਨਹੀਂ ਹੈਗਾ। ਇਹਨੂੰ ਤੁਸੀਂ ਸਟੋਰ ਕਰਕੇ ਰੱਖ ਸਕਦੇ ਹੋ, ਠੀਕ ਹੈ। ਤੇ ਬਹੁਤ ਵਧੀਆ ਗਲੋ ਆਇਆ ਹੈ। ਕਿਤੇ ਤੁਸੀਂ ਸ਼ਾਦੀ ਵਿਆਹ ਪਾਰਟੀ ਤੇ ਜਾਣਾ ਹੋਵੇ, ਫਟਾਫਟ ਤੁਸੀਂ ਇਸ ਤਰੀਕੇ ਨਾਲ ਤੁਹਾਡੀ ਸਕਿਨ ਕੋਰੀਅਨ ਬਣ ਜਾਏਗੀ। ਜਿਵੇਂ ਕੋਰੀਅਨ ਸਕਿਨ ਹੁੰਦੀ ਹੈ ਨਾ, ਚਮਕਣੀ ਚਮਕਣੀ, ਗਲਾਸ ਟਾਈਪ ਹਨੀ ਹੁੰਦੀ ਹੈ, ਇੱਕਦਮ ਬ੍ਰਾਈਟ ਜਿਹੀ ਹੁੰਦੀ ਸਕਿਨ, ਉਸ ਤਰੀਕੇ ਦੀ ਹੋਣੀ ਸ਼ੁਰੂ ਹੋ ਜਾਏਗੀ ਤੁਸੀਂ ਅਗਰ ਚਾਵਲਾਂ ਦਾ ਇੱਦਾਂ ਇਸਤੇਮਾਲ ਕਰੋਗੇ। ਚਾਵਲ ਬਹੁਤ ਵਧੀਆ ਹੁੰਦੇ ਨੇ ਸਕਿਨ ਵਾਸਤੇ ਤੇ ਇਸ ਤਰੀਕੇ ਨਾਲ ਤੁਸੀਂ ਇਸਤੇਮਾਲ ਕਰਦੇ ਰਿਹਾ ਕਰੋ। ਜਦੋਂ ਤੁਸੀਂ ਚਾਵਲ ਬਣਾਉਂਦੇ ਹੋ ਨਾ ਖਾਣ ਵੇਲੇ, ਮਤਲਬ ਆਪਾਂ ਖਾਣ ਵਾਸਤੇ ਚਾਵਲ ਬਣਾਉਂਦੇ ਹਾਂ, ਉਸ 'ਤੇ ਉਦੋਂ ਵੀ ਤੁਸੀਂ ਉਹ ਚਾਵਲ ਥੋੜ੍ਹੇ ਜਿਹੇ ਲੈ ਲਓ ਮਿਕਸੀ ਗ੍ਰਾਈਂਡਰ ਵਿੱਚ ਗ੍ਰਾਈਂਡ ਕਰ ਲਓ, ਥੋੜ੍ਹਾ ਦੁੱਧ ਪਾਓ, ਹਨੀ ਪਾਓ ਤੇ ਇਸ ਤਰੀਕੇ ਨਾਲ ਤੁਸੀਂ ਉਹਦਾ ਮਸਾਜ ਕਰਦੇ ਰਹੋ ਤੇ ਫਿਰ ਉਹਦਾ ਫੇਸ ਪੈਕ ਬਣਾ ਕੇ ਚਿਹਰੇ ਤੇ ਛੱਡ ਦਿਓ। ਤੇ 15-20 ਮਿੰਟ ਇਸ ਤਰੀਕੇ ਨਾਲ ਛੱਡੋਗੇ ਨਾ, ਤੇ ਜਿਹੜੀ ਤੁਹਾਡੀ ਸਕਿਨ ਇੱਕਦਮ ਬ੍ਰਾਈਟ ਹੋ ਜਾਏਗੀ। ਆ ਦੇਖੋ, ਇਸ ਤਰੀਕੇ ਨਾਲ ਨਾ ਮੈਲ ਉਤਰਨੀ ਸ਼ੁਰੂ ਹੋ ਗਈ ਹੁਣ। ਆਹ ਦੇਖੋ, ਆਹ ਦੇਖੋ। ਤੇ ਇਸ ਤਰੀਕੇ ਨਾਲ ਤੁਹਾਡੇ ਜਿਹੜੇ ਹੇਅਰ ਹੁੰਦੇ ਨੇ ਨਾ, ਉਹ ਵੀ ਰਿਮੂਵ ਹੋ ਜਾਂਦੇ ਨੇ। ਆਹ ਦੇਖੋ, ਇਹਨਾਂ ਚੀਜ਼ਾਂ ਤੋਂ ਹਮੇਸ਼ਾ ਬਚਾ ਕੇ। ਆਹ ਦੇਖੋ, ਜਦੋਂ ਮੈਂ ਸਾਫ਼ ਕੀਤਾ ਨਾ, ਉਸ ਤੋਂ ਬਾਅਦ ਆਹ ਦੇਖੋ, ਨੀਚੇ ਸੀ ਨਾ ਜੰਮਿਆ ਹੋਇਆ, ਤਾਂ ਦੇਖੋ, ਇਸ ਤਰੀਕੇ ਨਾਲ ਤੁਸੀਂ ਉਹਨੂੰ ਉਤਾਰ ਲੈਣਾ, ਸਾਰੀ ਮੈਲ ਜਿਹੜੀ, ਸਾਰੀ ਗੰਦਗੀ ਤੁਹਾਡੀ ਰਿਮੂਵ ਹੋ ਜਾਏਗੀ। ਤੇ ਲਓ ਜੀ, ਅੱਜ ਦੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ? ਅਗਰ ਥੋੜ੍ਹੀ ਜਿਹੀ ਵੀ ਚੰਗੀ ਲੱਗੀ ਹੋਵੇ ਵੀਡੀਓ, ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਣਾ। ਤੇ ਫਿਰ ਮਿਲਦੇ ਆਪਾਂ ਇੱਕ ਨਈ ਰੈਮਡੀ ਨਾਲ। ਤੇ ਮੈਂ ਹੁਣ ਫੇਸ ਨੂੰ ਕਰਦੀ ਹਾਂ ਵਾਸ਼। ਦੇਖੋ ਕਿੰਨਾ ਨਿਖਾਰ ਆਇਆ ਫੇਸ ਤੇ, ਕਿੰਨਾ ਗਲੋ ਆਇਆ ਹੈ। ਤੇ ਬਹੁਤ ਵਧੀਆ ਰੈਮਡੀ ਹੈ, ਤੁਸੀਂ ਵੀ ਇਸਤੇਮਾਲ ਕਰੋ ਤੇ ਆਪਣੇ ਚਿਹਰੇ ਨੂੰ ਸੋਹਣਾ ਜਿਹਾ ਬਿਊਟੀਫੁਲ ਜਿਹਾ ਗਲੋ ਦਿਓ।